ਨਸ਼ੇ ਖਿਲਾਫ ਵਿੱਢੀ ਮੁਹਿੰਮ ਤਹਿਤ ਤਲਵੰਡੀ ਸਾਬੋ ਪੁਲਸ ਨੇ ਪਿੰਡ ਸਿੰਘੋ ਚਲਾਇਆ ਸਰਚ ਆਪਰੇਸ਼ਨ। ਸੂਬੇ ਵਿੱਚ ਫੈਲ ਰਹੇ ਨਸ਼ਿਆਂ ਖਿਲਾਫ ਪੰਜਾਬ ਸਰਕਾਰ ਦੇ ਹੁਕਮਾਂ ਦੇ ਮੱਦੇਨਜ਼ਰ ਡੀਜੀਪੀ ਪੰਜਾਬ ਗੌਰਵ ਯਾਦਵ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਤੇ ਨਸ਼ਿਆਂ ਖਿਲਾਫ ਸਖਤੀ ਵਰਤਦੇ ਹੋਏ ਹੁਕਮ ਜਾਰੀ ਕੀਤੇ। ਇਸ ਨੂੰ ਦੇਖਦਿਆਂ ਹੋਇਆਂ ਜ਼ਿਲ੍ਹਾ ਪੁਲਿਸ ਮੁਖੀ ਬਠਿੰਡਾ ਦੀਪਕ ਪਾਰਕ ਦੇ ਆਦੇਸ਼ ਮੁਤਾਬਕ ਅੱਜ ਤਲਵੰਡੀ ਸਾਬੋ ਪੁਲਿਸ ਨੇ ਪਿੰਡ ਸਿੰਘੋ ਵਿੱਚ ਤਲਾਸ਼ੀ ਅਭਿਆਨ ਚਲਾਉਂਦਿਆਂ ਘਰਾਂ ਤੇ ਵਾਹਨਾਂ ਦੀ ਤਲਾਸ਼ੀ ਲਈ ਅਤੇ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈਂਦਿਆਂ ਪੁਲਿਸ ਵੱਲੋਂ ਕਈ ਵਾਹਨ ਫੜਨ ਦੀ ਜਾਣਕਾਰੀ ਮਿਲੀ ਹੈ। ਪੁਲਿਸ ਵੱਲੋਂ ਮੁਹਿੰਮ ਜਾਣਕਾਰੀ ਮੁਤਾਬਕ ਉਕਤ ਤਲਾਸ਼ੀ ਅਭਿਆਨ 'ਚ ਡੀਐਸਪੀ ਤਲਵੰਡੀ ਸਾਬੋ ਰਜੇਸ਼ ਸਨੇਹੀ ਤੇ ਅੱਧੀ ਦਰਜਨ ਥਾਣਿਆਂ ਦੇ ਥਾਣਾ ਮੁਖੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਨੇ ਸ਼ਮੂਲੀਅਤ ਕਰਦਿਆਂ ਪਿੰਡ ਸਿੰਘੋ ਨੂੰ ਆਉਣ ਵਾਲੇ ਤੇ ਪਿੰਡੋਂ ਬਾਹਰ ਜਾਣ ਵਾਲੇ ਰਸਤਿਆਂ ਤੇ ਨਾਕੇਬੰਦੀ ਕਰਕੇ ਤਲਾਸ਼ੀ ਮੁਹਿੰਮ ਚਲਾਈ। ਡੀਐਸਪੀ ਤਲਵੰਡੀ ਸਾਬੋ ਰਜੇਸ਼ ਸਨੇਹੀ ਨੇ ਦੱਸਿਆ ਕਿ ਉਕਤ ਤਲਾਸ਼ੀ ਅਭਿਆਨ ਤਹਿਤ ਪਿਛਲੇ ਸਮਿਆਂ 'ਚ ਨਸ਼ਾ ਤਸਕਰਾਂ 'ਚ ਸ਼ਾਮਲ ਰਹੇ ਕਈ ਵਿਅਕਤੀਆਂ ਦੇ ਘਰਾਂ ਦੇ ਨਾਲ-ਨਾਲ ਸ਼ੱਕੀ ਘਰਾਂ ਦੇ ਅੰਦਰ ਵੀ ਤਲਾਸ਼ੀ ਮੁਹਿੰਮ ਚਲਾਈ ਗਈ।
ਸਰ, ਜਿਹੜਾ ਅੱਜ ਆਪਰੇਸ਼ਨ ਅਭਿਆਨ ਚਲਾਇਆ ਹੋਇਆ, ਕਿਸ ਕਰਕੇ ਚਲਾਇਆ, ਕੀ ਕਾਰਨ ਕਰਕੇ ਚਲਾਇਆ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਜੀ ਦੇ ਹੁਕਮਾਂ ਦੇ ਅਨੁਸਾਰ ਇਹ ਅੱਜ ਈਗਲ 4 ਆਪਰੇਸ਼ਨ ਜਿਹੜਾ ਹੈਗਾ, ਇਹ ਜਿਹੜਾ ਚਲਾਇਆ ਗਿਆ ਹੈਗਾ, ਇਹ ਸਰਚ ਅਭਿਆਨ ਹੈਗਾ ਤੇ ਕਾਸੋ ਆਪਰੇਸ਼ਨ ਹੈ ਇਹ। ਇਹਦੇ ਵਿੱਚ ਜਿਹੜੇ ਹੈਗੇ ਆ, ਪਹਿਲਾਂ ਵੀ ਤਿੰਨ ਈਗਲ 1, 2, 3 ਜਿਹੜੇ ਹੈਗੇ ਆਪਰੇਸ਼ਨ ਕੀਤੇ ਜਾ ਚੁੱਕੇ ਆ, ਜਿਹਦੇ ਵਿੱਚ ਵੀ ਜਿਹੜੇ ਹੈਗੇ ਆ ਵੱਖ-ਵੱਖ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੇ ਬਦਨਾਮ ਅਨਸਰ ਹੈ ਜਾਂ ਮਾੜੇ ਅਨਸਰ ਹੈਗੇ ਆ, ਜਿਹੜੇ ਨਸ਼ੇ ਪੱਤੇ ਨੂੰ ਵੇਚਦੇ ਆ, ਉਹਨਾਂ ਤੇ ਜਿਹੜੀਆਂ ਰੇਡਾਂ ਕੀਤੀਆਂ ਗਈਆਂ। ਇਹਦਾ ਜਿਹੜਾ ਹੈਗਾ ਮਤਲਬ ਮਕਸਦ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਜਿਹੜਾ ਹੈਗਾ, ਇਹ ਨਸ਼ੇ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਹੈਗਾ। ਤੇ ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਸਖਤ ਹੁਕਮ ਹੈਗੇ ਆ ਵੀ ਨਸ਼ੇ ਵੇਚਣ ਵਾਲੇ ਕਿਸੇ ਵੀ ਬੰਦੇ ਨੂੰ ਜਿਹੜਾ ਹੈਗਾ ਉਹ ਬਖਸ਼ਿਆ ਨਾ ਜਾਵੇ।
ਸਰ, ਹੁਣ ਤੱਕ ਕਿਸੇ ਅਭਿਆਨ ਦੇ ਵਿੱਚ ਮਿਲਿਆ ਕਿਸੇ ਕੋਲੋਂ ਕੁਝ ਜੀ?
ਨਹੀਂ, ਇਹਦੇ ਵਿੱਚ ਸਰਚ ਅਭਿਆਨ ਚੱਲ ਰਿਹਾ ਹੈਗਾ। ਇਹਦੇ ਵਿੱਚ ਅਸੀਂ ਬੰਦੇ ਆਇਡੈਂਟੀਫਾਈ ਕੀਤੇ ਹੋਏ ਹੈਗੇ ਆ ਜਿਹੜੇ ਨਸ਼ਾ ਸਮਗਲਰ ਹੈਗੇ ਆ। ਇਹ ਵੱਖ-ਵੱਖ ਬੇਸਿਸ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਆਇਡੈਂਟੀਫਾਈ ਕੀਤਾ ਹੈ ਤੇ ਉਹਦੇ ਤੇ ਰੇਡਾਂ ਕੀਤੀਆਂ ਜਾ ਰਹੀਆਂ। ਬਾਕੀ ਹੋਰ ਵੀ ਜਿਹੜਾ ਹੈਗਾ ਸਾਰੇ ਪਿੰਡ ਦੇ ਵਿੱਚ ਜਿਹੜਾ ਹੈਗਾ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਤੇ ਜੇ ਕੋਈ ਮਿਲੂਗਾ ਤੁਹਾਨੂੰ ਦੱਸਾਂਗੇ ਫਿਰ।
ਸਰ, ਜਿਹੜਾ ਸਰਚ ਅਭਿਆਨ ਚਲਾਇਆ, ਇਹਦੇ ਵਿੱਚ ਕਿੰਨੇ ਮੁਲਾਜ਼ਮ ਨੇ ਤੁਹਾਡੇ?
ਇਹਦੇ ਵਿੱਚ ਜਿਹੜਾ ਹੈਗਾ ਅੱਜ ਕਰੀਬ ਜਿਹੜਾ ਹੈਗਾ 125 ਦੇ ਕਰੀਬ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਅਸੀਂ ਡਿਪਿਊਟ ਕੀਤੇ ਹੈਗੇ ਆ, ਜਿਹੜੇ ਸਾਰੇ ਪਾਸਿਓਂ ਚੰਗੀ ਤਰ੍ਹਾਂ ਘੇਰਾਬੰਦੀ ਕਰਕੇ ਆਪਣਾ ਜਿਹੜਾ ਹੈਗਾ ਇਹ ਸਰਚ ਅਭਿਆਨ ਨੂੰ ਜਿਹੜਾ ਹੈਗਾ ਅੰਜਾਮ ਦੇ ਰਹੇ ਹੈਗੇ।
ਸਰ, ਤੁਸੀਂ ਇਧਰੋਂ ਅਭਿਆਨ ਸ਼ੁਰੂ ਕਰਿਆ ਗਿਆ, ਹੁਣ ਪਹਿਲੇ ਜਿਹੜੇ ਪਿੰਡ ਦੀਆਂ ਕਾਰਨਰ ਨੇ, ਉਹਨਾਂ ਸਾਰੇ ਪਾਸੇ ਪੁਲਿਸ ਖੜਾਈ ਹੋਈ ਹੈ ਪਹਿਲਾਂ ਅਭਿਆਨ ਚਲਾਉਣ ਤੋਂ?
ਹਾਂ, ਇਹ ਚਾਰੋਂ ਪਾਸਿਓਂ ਜਿਹੜਾ ਹੈਗਾ ਜਿਹੜੀਆਂ ਇਹਨਾਂ ਦੀਆਂ ਹੱਦਬੰਦੀਆਂ ਹੈਗੀਆਂ ਜਾਂ ਜਿਹੜੇ ਮਤਲਬ ਪਿੰਡ ਦੇ ਵਿੱਚੋਂ ਨਿਕਲਣ ਵਾਲੇ ਰਸਤੇ ਹੈਗੇ ਆ ਐਗਜ਼ਿਟ ਵਾਲੇ, ਉਹਨਾਂ ਤੇ ਜਿਹੜੀ ਹੈਗੀ ਫੋਰਸ ਲਾਈ ਹੈ। ਜਿਹੜੇ ਆਉਣ ਜਾਣ ਵਾਲੇ ਬੰਦਿਆਂ ਨੂੰ ਵੀ ਜਿਹੜੇ ਹੈਗੇ ਚੈੱਕ ਕਰ ਰਹੇ ਹੈਗੇ ਆ ਕਿ ਉਹਨਾਂ ਕੋਲ ਕੋਈ ਨਸ਼ਾ ਪੱਤਾ ਜਾਂ ਕੋਈ ਹੋਰ ਕਿਸੇ ਕਿਸਮ ਦੀ ਜਿਹੜਾ ਹੈਗਾ ਪਦਾਰਥ ਤਾਂ ਨਹੀਂ।